ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਿਆ ਹਾਲ ਆ ਜੀ?
ਬਸ ਠੀਕ ਹੈ, ਤੇਰੀਆਂ ਕਿਆਰੀਆਂ ਦੇਖਦਾ।
ਕਿਆਰੀਆਂ ਦੇਖ ਲੈ ਹੁਣ।
ਬਣਾਤੀ ਪਾਰਕਿੰਗ।
ਦੇਖ ਲੈ ਖੱਬਲ ਖੁੱਬਲ ਕਿੱਥੇ ਗਿਆ।
ਇਹ ਸਾਲਾ ਖੱਬਲ ਦੂਆ ਹੁੰਦਾ ਯਾਰ। ਉਹ ਮੈਂ ਘਰਾਂ ਭੁਲੇਖੇ ਕਾ 2,4-D ਕਰ ਬੈਠਾ, ਮਾਂਜ ਕੇ ਸੁੱਟਤਾ ਸਾਰੀ।
ਆਹ ਤਾਂ ਮੇਥੇ ਬੀਜੇ ਹੋਏ ਆ, ਮੇਥੇ ਮੂਲੀਆਂ ਮਾਲੀਆਂ ਆਈਆਂ, ਇਹਦਾ ਮੈਂ ਡੌਲਾ ਬੀਜਤਾ, ਆਹ ਡੌਲਾ ਪਰ। ਉਹ ਉਧਰ ਮੂਲੀਆਂ, ਇੱਧਰ ਸਗਮਲਾਂ ਦੋ ਪਰ, ਇਹ ਪਰ ਮੇਥੇ, ਇਹ ਪਰ ਧਨੀਆ, ਇੱਧਰ ਸਾਗ। ਇਹ ਪਰ ਸਾਗ ਹੋ ਗਿਆ। ਆਹ ਪਰ ਫੇਰ ਇੱਕ ਨਹੀਂ ਧਨੀਆ ਤਾਂ ਉਹ ਹੈ।
ਆ ਛੇ ਪੱਤੀ ਆ।
ਸੱਤ ਪੱਤੀ। ਸੱਤ ਪੱਤੀ ਦਾ ਮਤਲਬ ਕਿਆ ਬਾਈ?
ਸੱਤ ਪੱਤੇ ਹੋਣੇ ਆ।
ਇੱਕ ਨਹੀਂ, ਖੜ ਜਾ।
ਕਿਸੇ ਨੂੰ ਅੱਠ ਆ, ਕਿਸੇ ਨੂੰ ਸੱਤ ਆ।
ਖੜ ਜਾ, ਹੁਣੀ ਗਿਣ ਦਿੰਦਾ।
ਉਹ ਅੱਠ ਆ।
ਦੋ, ਤਿੰਨ, ਖੜ ਜਾ।
ਇਹ ਸੱਤ ਆ।
ਹਾਂ, ਇਹ ਸੱਤ ਹੈ।
ਆ ਅੱਠ ਆ। ਆ ਦੇਖ ਇਹਨੂੰ।
ਇਹਨੂੰ ਅੱਠ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤੇ ਹੈ। ਸੱਤੇ ਹੈ।
ਫੜ ਕੇ ਰੱਖੀਂ। ਤਿੰਨ।
ਹਾਂ, ਚਾਰ, ਅੱਠ ਹੈ, ਅੱਠ ਹੈ।
ਅੱਠ ਆ ਇਹਨੂੰ।
ਅੱਠ ਹੈ।
ਹੁਣ ਤਾਂ ਮੈਂ ਦੇਖਿਆ, ਮੇਰੇ ਗਲਤੀ ਕਰਾਤੀ ਤੇ। ਆ ਦੇਖ, ਇਹਨੂੰ ਅੱਠ ਆ, ਇਹਨੂੰ ਅੱਠ ਆ, ਇਹਨੂੰ ਸੱਤ ਆ।
ਸੱਤ, ਅੱਠ। ਇਕੜਾ ਹੈ ਨਾ।
ਕਿਸੇ ਨੂੰ ਸੱਤ, ਕਿਸੇ ਨੂੰ ਅੱਠ। ਆਲੇ ਫੋੜੇ ਜਿਹੇ ਪਤਾ ਨਹੀਂ ਕਿਆ ਹੁੰਦੇ ਇਹਦੇ ਪੱਤਿਆਂ 'ਤੇ, ਦੇਖ ਲੈ।
ਇਹ ਪਤਾ ਨਹੀਂ, ਅੱਗੇ ਸਾਫ਼ ਹੁੰਦੇ ਨੇ ਪੱਤੇ ਇਹਦੇ, ਇਹ ਪਤਾ ਨਹੀਂ ਕਿਆ ਹੋਣ ਲੱਗ ਗਏ ਪੰਮੇ।
ਦਰਖਤ ਇੰਨਾ ਵਧੀਆ ਏ।
ਹਾਂ, ਇਹ ਜੀ ਇੱਕ ਚੱਕਰ ਪਤਾ ਨਹੀਂ ਕਿਆ ਇਹਨੂੰ।
ਇਹ ਪੱਤਿਆਂ ਦੀ ਮਾਰ ਪੈਂਦੀ ਆ।
ਹਾਂ, ਹੈ ਤਾਂ ਕੋਈ ਬਿਮਾਰੀ ਉਹ ਹੈ।
ਨਾ, ਬਿਮਾਰੀ ਨਹੀਂ ਹੈਗੀ।
ਹਾਂ।
ਇੱਕ ਨਹੀਂ ਆਉਂਦੇ ਇਹਨੂੰ।
ਰੇਕ ਦੇ ਨੂੰ ਹੈ ਫਿਰ ਇਹ ਤਾਂ।
ਹਾਂ।
ਆਹ ਆ ਜਿਹੜਾ ਤਾਂ ਦਰਖਤ ਵਰਗਾ ਬੂਟਾ ਹੁੰਦਾ।
ਹਾਂ, ਇਹਨੂੰ ਥੱਲੇ ਹੈ ਨਹੀਂ।
ਥੱਲੇ ਨਹੀਂ ਹੈਗਾ ਇਹਨੂੰ। ਜਿਹੜਾ ਆਹੋ ਹੈ ਨਾ, ਜਿਹੜੀ ਆਹ ਲਾਈ ਵੀ ਆ, ਉਹ ਜਿਹੜੀ ਪਰਾਂ ਉਹ ਖੜੇ।
ਆ ਵੀ ਤੇਰਾ ਯਾਰ ਖਰਾਬ ਜਿਹਾ ਹੀ ਹੋ ਗਿਆ।
ਕਿਹੜਾ?
ਆਹ ਦਰਖਤ।
ਗਲਗਲ ਜੀ ਆ, ਲਿੰਬੂ ਜੀ ਆ।
ਹਾਂ।
ਇਹਨੂੰ ਪਤਾ ਨਹੀਂ ਕੀ ਚੱਕਰ ਹੋ ਗਿਆ, ਇਹ ਜਮੀ ਖਰਾਬ ਹੋ ਗਿਆ।
ਉਹ ਤਾਂ ਹੈ।
ਹੈ? ਹੈ ਕੋਈ ਵਜ੍ਹਾ?
ਇਹਨੂੰ ਕੋਈ ਵਜ੍ਹਾ। ਸਪਰੇਅ ਮੰਗਦਾ ਇਹ।
ਉਹ ਵੀ ਕਮਲਾ ਲਿੰਬੂ ਤਾਂ ਨਹੀਂ ਹੈਗਾ ਇਹ? ਨਿੰਬੂ ਗਲਗਲ ਗੁਲਗਲ ਜੀ ਲੱਗਦੀ ਹੈ।
ਹਾਂ, ਕਿੰਨੀਆਂ ਲੈਣਾ?
ਲੱਗਦੀ ਹੈ। ਕਹਿੰਦਾ ਮੇਰੇ ਨਾਲ ਇੱਕ ਪ੍ਰੋਮਿਸ ਕਰ, ਕਹਿੰਦਾ। ਕਹਿੰਦਾ ਨਹਾਉਣਾ ਮੈਂ। ਮੈਂ ਕਿਹਾ ਨਹਾਉਣੇ ਵਾਲਾ ਪਾਣੀ ਹੈਗਾ ਉਰੇ ਹੁਣ? ਇਹਦਾ ਮੋਟਰ ਚੱਲਦੀ ਹੋਵੇ ਫੇਰ ਨਹਾਉਣਾ, ਕਾਲਾ ਪਿਆ ਪਾਣੀ ਉਹ।
ਨਲਾ ਦੇ ਘਰਾਂ ਜਾ ਕੇ ਫੇਰ ਨਹਾ ਲਈਂ।
ਨਹੀਂ, ਨਹੀਂ, ਖਰਾਬ ਪਾਣੀ ਬਹੁਤ ਹੈ, ਕਾਲਾ ਪਾਣੀ ਜਮਾਂ ਹੀ।
ਉਹ
ਇਹ ਤਾਂ ਰੋਹੀ ਮਈ ਸਾਫ਼ ਆ, ਉਹ ਵੀ ਤਾਂ ਲੱਗੇ ਪਏ ਹੁਣ ਖੇਤ 'ਚ।
ਆਪੇ ਪਾਣੀ ਚੱਲੀ
ਫੇਰ ਜਾਂਦਾ। ਪਾਣੀ ਚੱਲੀ ਜਾਂਦਾ ਹੈ। ਹੈ ਕਿ ਨਹੀਂ? ਜਿਹੜੇ ਪੰਮੇ ਆਹ ਦਰਖਤ ਉਹਦਾ ਬਹੁਤ ਉੱਚਾ ਹੁੰਦਾ ਦਰਖਤ।
ਉਹਦਾ ਬਹੁਤ ਉੱਚਾ ਹੋ ਜਾਂਦਾ।
ਬਹੁਤ ਉੱਚਾ ਹੋ ਜਾਂਦਾ, ਪਪੂਲਰ ਵਾਂਗਣ ਹੀ ਜਾਂਦਾ ਇਹ।
ਇਹਨੋਂ ਘੱਟ ਰਹਿ ਜਾਂਦਾ ਥੋੜਾ ਜਿਹਾ।
ਮੈਂ ਦੇਖ ਨਹੀਂ, ਉੱਥੇ ਦੇਖਿਆ ਮੈਂ ਦਰਿਆ 'ਚ ਲਾਏ ਵੇ ਟੌਰ ਖਾਤਰ ਉਹਨਾਂ ਨੇ, ਬਹੁਤ ਲੰਬੇ ਹੋਏ ਵੇ ਉਹ ਤਾਂ।
ਨਹੀਂ, ਵਾਧੇ ਤਾਂ ਬਹੁਤ ਆ ਉਹ।
ਹਾਂ।
ਉਹ ਬਗਲ ਹੋ ਜਾਂਦਾ ਉਹਨਾਂ ਦੇ ਇੱਕ ਲੇਖੇ ਦਾ।
ਹਾਂ, ਹਾਂ।
ਐਨ ਟੌਰ ਦਾ ਬਗਲ।
ਹੁਣ ਤੂੰ ਹਲਦੀ ਕਹੀ ਜਾਂਦੇ ਆਪਾਂ, ਸਤਬੀਰ ਦੇ ਇੱਕ ਡੱਕਾ ਪਾਣੀ ਖੜਦਾ ਸਾਡੇ ਖੇਤ ਨਾਲੋਂ 2 ਫੁੱਟ ਉੱਚਾ ਹੈ।
2 ਫੁੱਟ
ਇਹਦੇ ਹਲਦੀ ਇੰਨੀ ਆ, ਬੇਅੰਤ ਆ, ਇੰਨੇ ਕਿਸੇ ਦੇ ਹੋਣੀ ਹੋਣੀ ਜਿੰਨੀ ਦੀ ਹੈ।
ਨਹੀਂ ਹੈਗੀ ਕਿਸੇ ਦੇ।
ਦੇਖ ਲੈ ਤੂੰ, ਨਾਲੇ ਪਾਣੀ ਕਿਹੜੇ ਲੱਗੇ ਇਹਦੇ?
ਬਹੁਤ ਜ਼ਿਆਦਾ ਹਲਦੀ ਆ।
ਫੇਰ?
ਦੇਖ ਲੈ।
ਕਹੀ ਜਾਂਦੇ।
ਉਹ ਪੁੱਤ ਬਜਰੀ ਨਾ ਖਿਲਾ ਕਿਆਰੀਆਂ 'ਚ।
ਓਏ, ਇਹ ਨਾ ਖੜਾਈ ਪੁੱਤ, ਉਹ ਖੜਾਈ ਗੱਲ ਨਹੀਂ ਦੀ।
ਉਹਦੇ
ਉੱਥੇ ਰੱਖ, ਉੱਥੇ ਰੱਖ ਦੇ।
ਦੇਖ ਲਾ, ਮੰਨਦਾ ਨਹੀਂ।
ਰੱਖ ਉੱਥੇ, ਕਿੱਥੇ ਚੱਕੀ ਹੈ?
ਜਾ ਉੱਥੇ ਹੀ ਸੁੱਟਿਆ।
ਉੱਥੇ ਹੀ ਗਿਆ ਨਹੀਂ ਜਾ।
ਆ ਦੇਖ ਕਿੰਨੀਆਂ ਗੇਰ ਗਿਆ ਗਾਡੀਆਂ।
ਕੰਮ ਫਿਰ।
ਗਾਡੀਆਂ ਗਾਡੀ ਪਾ ਗਿਆ।
ਰੱਖਿਆ, ਰੱਖਿਆ ਉੱਥੇ ਹੀ।
ਉਹੀ ਤਾਂ ਮੈਂ ਦੇਖਦਾ ਵੀ ਇੰਨੀ ਹਲਦੀ ਨਹੀਂ ਹੈਗੀ ਕਿਸੇ ਦੇ।
ਬਹੁਤ ਹਲਦੀ ਇਹਦੇ ਤਾਂ।
ਜੀਰੀ ਖੜੀ ਵੀ ਵਧੀਆ, ਬੌਨਰ ਰੋਗ ਨਹੀਂ ਹੈਗਾ, ਐ ਟੌਪ ਦੀ ਆ।
ਹੋਰ?
ਪਰ ਹਲਦੀ ਮਾਰ ਗਈ।
ਹਾਂ। ਕਾਲੇ ਨੇ ਕੱਲ੍ਹ ਬਣਾਇਆ ਗੰਨਾ ਪਰਸੋਂ। ਮੈਂ ਬੰਨ੍ਹਣੇ ਜੋਗਾ ਤਾਂ ਹੈ ਨਹੀਂ ਤਾਂ ਕਾਲੇ ਗੰਨਾ। ਹੈ ਹੀ ਨਹੀਂ ਬੰਨ੍ਹਣੇ ਜੋਗਾ।
ਛੋਟਾ ਹੈ?
ਛੋਟਾ ਆ ਗੰਨਾ, ਮੰਦਰਾ ਹੀ ਆ, ਇੰਨਾ ਲੰਬਾ ਕੱਦ ਨਹੀਂ ਕੱਢਿਆ ਗੰਨੇ ਨੇ। ਹਾਂ, ਚੱਲ ਬਣਾ ਤਾਂ ਠੀਕ ਆ ਵੈਸੇ।
ਹਜੇ ਵੀ ਟਾਈਮ, ਹਜੇ ਮਹੀਨਾ ਹੈਗਾ ਟਾਈਮ।
ਕੱਦ ਨਹੀਂ ਕੱਢਿਆ। ਹਾਂ।
ਇੱਕ ਮਹੀਨਾ ਹੋਰ ਆ।
ਹਾਂ।
ਅੱਸੂ, ਅੱਸੂ ਕਹੇ ਕਰਦੇ ਵੀ ਅੱਸੂ ਜੇ ਭੂਸਰਦਾ ਆ ਕੇ।
ਭੂਸਰਦਾ ਤਾਂ ਅੱਸੂ ਮਾ ਹੀ ਹੈ।
ਜਿਹੜਾ ਪਹਿਨਾ ਰਹਿ ਜਾਂਦਾ ਨਾ, ਉਹ ਅੱਸੂ ਜਾ ਕੇ ਭੂਸਰਨਾ। ਹਾਂ, ਉਹਨੇ ਅੱਸੂ ਜਾ ਕੇ ਦਿਖਣਾ।
ਹਾਂ।
ਜਿਹੜੇ ਪਹਿਨਾ ਨਿਕਲੇ ਆ ਠੀਕ ਆ, ਜਿਹੜੇ ਪਹਿਨਾ ਰਹਿ ਗਏ, ਉਹ ਅੱਸੂ ਜਾ ਕੇ ਹੁੰਦੇ ਆ।
ਹਾਂ।
ਜਿਕਣਾ ਕਹੀ ਨਹੀਂ ਕਰਦੇ, ਹੁਣ ਕੋਈ ਬੱਚਾ ਸ਼ੁਰੂ ਚੋਂ ਜਵਾਨ ਹੋ ਗਿਆ, ਕਈਆਂ ਨੇ ਜਾ ਕੇ 18ਵੇਂ ਸਾਲ ਤੇ ਬਾਅਦ ਜਵਾਨ ਹੋਣਾ, ਉਹ ਕੰਮ ਆ।
ਸਾਡਾ ਵੀ ਤਾਂ 6 ਸਾਲ ਲੱਗਿਆ ਤਾਂ ਹੁਣ ਪਤਾ ਲੱਗਿਆ ਮਾੜਾ ਜਿਹਾ।
ਮੈਂ ਇਹ ਵੱਧਦਾ ਹੈ?
ਵਾਧਾ ਦੇਖ ਲਾ ਹੁਣ ਤੂੰ।
ਨਹੀਂ, ਛੋਟਾ ਜਿਹਾ ਬੱਚਾ ਹੈ।
ਛੋਟਾ ਜਿਹਾ ਹੀ ਲੱਗਦਾ ਲੈ।
ਇਹਦਾ ਛੋਟਾ ਜਿਹਾ ਹੈ।
ਓਏ, ਹੁਣ ਕੱਦ ਕੱਢ ਗਿਆ ਮਾੜਾ ਜਿਹਾ।
ਨਹੀਂ, ਨਹੀਂ, ਮੈਨੂੰ ਤਾਂ ਛੋਟਾ ਜਿਹਾ ਹੀ ਲੱਗਦਾ।
ਇਹ ਇੱਧਰ ਕਰ, ਉਹ ਤਾਂ ਵਿੱਚ ਨਹੀਂ ਸਿੱਟਣੀ, ਠੀਕ ਹੈ ਨਾ? ਕਾਹ ਪੇਪਰ ਆ ਗਏ ਹੁਣ?
ਹਜੇ ਪੇਪਰਾਂ ਨਹੀਂ ਤਾਂ ਘਸਾਏ ਵੀ ਆ।
ਪੇਪਰ ਚੱਲੇ ਵੀ ਨਹੀਂ ਹੋਗੇ, ਦੋ ਪੇਪਰ ਚੱਲੇ ਆ ਹਜੇ ਤਾਂ।
ਦੋ ਪੇਪਰ ਹੋਏ ਆ, ਦੋ ਛੁੱਟੀਆਂ ਹੋ ਜਾਂਦੀਆਂ ਵਿੱਚ।
ਉਹੀ ਕਿਹਾ, ਪੇਪਰਾਂ ਨਹੀਂ ਘਸਾਏ ਪਏ, ਨਹੀਂ ਤਾਂ ਨਿਆਣੇ ਜਾਂ ਛੇਵੀਂ ਚ, 6 ਸਾਲ ਦਾ ਨਿਆਣੇ ਲੱਗੇ ਕਰਦਾ ਤਾ ਨਾ, ਐਂ ਲੱਗੇ ਕਰਦਾ ਤਾ ਜਿਕਣਾ ਬਹੁਤ ਬੜਾ ਹੋ ਗਏ।
ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਤਾਂ ਹੀ ਤਾਂ ਉਹਨਾਂ ਦੀ ਉਮਰ ਦਾ ਫਰਕ ਪਿਆ ਪਿਆ।
ਉਹੀ ਕਹਿੰਦਾ ਮੈਂ।
8 ਸਾਲ ਤੇ ਘੱਟ ਨਿਆਣਾ 7 ਤੇ ਲਾਉਂਦੇ ਨਹੀਂ ਤੇ ਸਕੂਲ ਵਾਲੇ। ਉਹਦਾ ਨਾਂ ਉਮਰ ਵੱਧ ਲਿਖਾ ਲੈਣੀ ਉਹਦੀ ਵੀ ਸਕੂਲ ਮਾ ਲਾਈਏ ਇਹਨੂੰ। ਹੈਨਾ? ਫੇਰ ਉਹੀ ਫੇਰ ਚੱਕਰ ਗਾਹਾਂ, ਫੇਰ ਉਹੀ ਠੀਕ ਕਰਾਉਂਦੇ ਹੀ ਫਿਰੀ ਗਏ। ਜਿਹੜੇ ਬਾਜ਼ਾਰ ਵਾਲੀ ਪਨੀਰੀ ਆ ਨਾ, ਉਹੀ ਠੀਕ ਕਰਾਉਂਦੇ ਫਿਰੀ ਗਏ ਬਸ।
ਸਭ ਦੀ ਜਨਮ ਡੇਟਾਂ ਗਲਤ ਆ। ਮੇਰੀ ਵੀ ਗਲਤ ਆ ਦੱਸ।
ਫੇਰ ਮੇਰੀ ਸਭ ਦੀ ਗਲਤ ਦੀਆਂ।
ਅਸੀਂ ਵੀ ਛੋਟੇ ਹੁੰਦੇ ਹਲਕੇ ਜਿਹੇ ਹੁੰਦੇ ਤੇ।
ਦੇਖ ਲੈ, ਜਨਮ ਤਰੀਕ ਨਾਲ ਲਿਖਾ ਕੇ ਪੂਰੇ ਲਿਖਾਉਂਦਾ ਸਭ ਕੁਝ।
ਨਹੀਂ, ਮੇਰਾ ਹੈਗਾ ਅਗਸਤ ਮਹੀਨੇ ਦਾ ਏ।
ਹਾਂ।
ਲਿਖਤਾ ਫਰਵਰੀ ਦਾ, ਜੇ ਅਗਸਤ ਚ ਕਰਦੇ ਤਾਂ 5.5 ਸਾਲ ਬਣਦਾ ਏ।
ਹਾਂ।
ਜਦ ਐਡਮਿਸ਼ਨ ਕਰਾਉਣ ਗਏ, ਅੱਧਾ ਸਾਲ, 6 ਮਹੀਨੇ ਮੂਹਰੇ ਲਿਖਾ ਕੇ 6 ਸਾਲ ਦਾ ਕਰਾ ਕੇ ਸ਼ਾਇਦ।
ਚੱਲ ਬਸ
ਹੋ ਗਏ, ਹੋ ਗਏ, ਦਾਖਲ ਹੋ ਗਏ ਜੀ। ਮਨਾਈ ਜਾਓ ਦੋ ਜਨਮ ਡੇਟਾਂ।
ਹਾਂ। ਜਿਹੜੀ ਆਹ ਬੇਲ ਆਈ ਤੇ ਇੱਕ ਹੋਇਆ ਬੂਝਾ ਦੇਖ ਲੈ।
ਬੇਲ ਹੈ, ਇਹ ਵੀ ਵਧੀਆ ਹੈ।
ਬੇਲ ਹੈ ਤਾਂ ਵਧੀਆ ਹੈ। ਇਹ ਵੀ, ਇਹ ਕਟਿੰਗ ਜ਼ਿਆਦਾ ਮੰਗਦੀ ਹੈ।
ਹਾਂ, ਕਟਿੰਗ ਕਟਿੰਗ ਜ਼ਿਆਦਾ ਮੰਗਦੀ।
ਸਾਂਭਣੀ ਪੈਂਦੀ ਹੈ ਇਹ। ਇਹ ਵੀ ਨਹੀਂ ਆਲੇ ਫਲਾਰਾ ਬਹੁਤ ਕਰਦੀ ਹੈ।
ਉਹ ਤਾਂ ਹੈਗਾ ਹੀ ਆ।
ਹਾਂ, ਉਹ ਦੇਖਿਆ ਨੀ ਟੈਂਕੀ ਪਰ? ਪਹਿਲਾਂ 2 ਸਾਲ ਠੀਕ ਰਹੀ, ਉਹਦੇ ਬਾਅਦ ਤਾਂ ਫਿਰ ਬਸ ਤੇ ਬਾਹਰ ਹੋ ਗਈ ਉਹ।
ਫਿਰ ਜਦ ਇਹ ਤਾਂ ਯਾਰ ਹਰੇਕ ਤੈਨੂੰ 2-4 ਮਹੀਨੇ ਬਾਅਦ ਛਾਂਗਣੀ ਪੈਣੀ।
ਹਾਂ।
ਜੇ ਤੂੰ ਨਹੀਂ ਛਾਂਗੂਗਾ, ਇਹ ਤਾਂ ਫਿਰ ਐਂ ਵੱਧਦੀ ਜਾਂਦੀ ਆ ਦੁਆਲੇ ਨੂੰ ਖਿੱਲਰ ਕੇ। ਉਹ ਤੁਹਾਡੀ
ਇਹ ਪੱਤੇ ਤੇ ਇਹਦੇ ਟੁਕੜੇ ਕਰਤੇ।
ਠੀਕ ਹੈ।
ਉਹ ਚ ਜ਼ਿਆਦਾ ਜ਼ੋਰ ਆ।
ਜ਼ੋਰ ਜ਼ਿਆਦਾ ਤੇਰੇ ਮਾ। ਧਨੀਆ ਖੜਾ ਵਿੱਚ ਇਹਦੇ ਪਰ ਜਾ, ਧਨੀਆ ਖੜਾ, ਆ ਦੇਖ ਜੰਮਿਆ ਦਾ, ਦਿਖਦਾ ਜੰਮਦਾ, ਆ ਦੇਖ, ਆ ਜੰਮਦਾ, ਆ ਦੇਖ, ਆ ਦੇਖ। ਧਨੀਆ ਹੈ ਨਾ ਪਰ। ਆ ਚੁੱਲ੍ਹਾ ਬਣਾਇਆ ਵਾ, ਦੇਖ ਲੈ। ਸਿਲੰਡਰ ਥੋੜੇ ਨੂੰ ਅੱਗੇ ਲੱਗ ਗਈ ਸੀ।
ਲੈ।
ਸਿਲੰਡਰ ਨੂੰ ਅੱਗ ਲਾ ਕੇ ਚੁੱਲ੍ਹਾ ਬਣਾਇਆ ਉਹ।
ਉਹ ਚੁੱਲ੍ਹੇ ਵੀ ਕੰਮ ਚੱਲਦਾ ਵਿਚਾਰੇ ਪਰ, ਹੈਂ। ਚੱਲ।
ਹਟ ਜਾ, ਹਿਲਤਾ ਨਾ ਕਰ ਛੋਟੂ। ਇਹ ਬੂਟਿਆਂ ਦਾ ਹੁਣ ਇੱਥੇ ਕਣਕ ਏ ਬੀਜੂਗੇ।
ਇਹ ਤਾਂ ਕਹਿੰਦਾ ਵੇਚ ਬੂਟਿਆਂ ਨੂੰ। ਮੈਂ ਤੂੰ ਕਾਹਲੀ ਕਾਹਦੀ ਕਰਦਾ?
ਹਜੇ 100 ਰੁਪਿਆ ਡਾਊਨ ਆਇਆ ਬਾਈ।
ਮੈਂ ਉਹੀ ਕਹਿੰਦਾ, ਮੈਂ ਤੂੰ ਰਹਿਣ ਦੇ, ਤੂੰ ਕਣਕ ਬੀਜ ਦੂੰਗੇ। ਠੀਕ ਨਹੀਂ? ਜਿਹੜੀ ਹੋਊ ਠੀਕ ਹੈ, ਜੇ ਕਣਕ ਵਿੱਚ ਹੋਊ, ਕਣਕ ਤਾਂ ਨਹੀਂ ਹੋ ਜਾਣੀ, ਜੇ ਵਿੱਚ ਪਟਾ ਹੋਵੇ ਤਾਂ ਪੱਟ ਵੀ ਹੋ ਜੂਗੇ, ਕਣਕ ਗੁੱਜਰਾਂ ਨੂੰ ਦੇ ਦੂੰਗੇ। ਠੀਕ ਨਹੀਂ ਗੱਲ?
ਆਪਾਂ ਨਾ ਕਣਕ ਬੀਜ ਲਓ।
ਹੋਰ ਕਿਆ? ਮੈਂ ਕਾਹਲੀ ਨਾ ਕਰ ਤੂੰ ਹੁਣ।
ਜੇ ਵਿਕਣੇ ਆ, ਜਨਵਰੀ ਚ ਜਾ ਕੇ ਵਿਕਣੇ ਆ।
ਬਸ, ਬਸ। ਫੇਰ ਧਾਨ ਲੱਗ ਜੂਗੇ ਗਾਹਾਂ ਨੂੰ, ਧਾਨਾਂ ਦੇ ਬਾਅਦ ਗੰਨਾ ਲੱਗ ਜੂਗਾ।
ਹੁਣ ਬਾਜਰਾ ਇਹ
ਬਾਜਰੇ ਬਾਈ ਕਾਹਦੇ ਕੱਖ ਆ ਇਹ?
ਬੀਜ ਹੋਏ ਵੀ ਸੋਹਣੇ ਫੇਰ ਵੀ।
ਇੱਥੇ ਤੇ ਸਟਾਰਟ ਹੋਇਆ ਮੈਂ ਵੱਢਣਾ ਇਸ ਪਪੂਲਰ ਕੋਲ ਤੇ।
ਅੱਛਾ।
ਉਹ ਚਲੇ ਗਿਆ ਇੱਕ ਭਰੀ ਵੱਢਦਾ ਵੱਢਦਾ।
ਇੱਕ ਕਿਆਰਾ ਕਿੰਨੇ ਦਿਨ ਕੱਢ ਦਿੰਦਾ?
ਇੱਕ ਕਿਆਰਾ ਮੈਂ ਕਹਿੰਦਾ ਜੇ ਮੰਨ ਕੇ ਚੱਲ ਜੇ ਇੱਕ ਦੋ ਭਰੀਆਂ ਲਿਜਾਂਦੇ ਆਪਾਂ ਰੋਜ਼। ਮੰਨ ਕੇ ਚੱਲ ਤਿੰਨ ਕੁ ਡੰਗਰ ਐ। ਜੇ ਦੋ ਭਰੀਆਂ ਲਿਜਾਂਦੇ ਆ, 3 ਦਿਨ ਵੀ ਨਹੀਂ ਕੱਢਦਾ। ਛੇ ਕੁ ਭਰੀਆਂ ਹੁੰਦੀਆਂ।
ਠੀਕ ਆ ਫੇਰ ਵੀ।
ਹੈਂ?
ਉਹ ਠੀਕ ਆ।
ਠੀਕ ਕਿੱਧਰ ਨੂੰ ਆ, 2 ਕਿੱਲੇ ਤੇ ਲਵਾਈ ਐ।
ਅਚਾਰ ਲਿਆਉਣਾ ਕਿ ਨਹੀਂ?
ਅਚਾਰ ਸਾਡੇ ਯਾਰ ਮੈਸਾਂ ਨੇ ਖਾਧਾ ਨਹੀਂ, ਮੈਂ ਪਿੱਛੇ ਜਿਹੇ ਲਿਆ ਕੇ ਦੇਖਿਆ।
ਉਹ ਖਾਂਦੀਆਂ, ਹਫਤਾ ਨਹੀਂ ਖਾਣਾ ਇਹਨਾਂ ਨੇ। ਹਫਤੇ ਬਾਅਦ ਆਪੇ ਆਟੋਮੈਟਿਕ।
ਤੇਰੇ ਕਿੰਨੇ ਕੁ ਰਹਿ ਗਏ ਕੱਖ ਉੱਥੇ?
ਮੇਰੇ ਮੁੱਕ ਗਏ ਬਾਈ, ਇੱਕ ਦਿਨ ਦੇ ਹੋਰ ਆ।
ਮੈਂ ਮੇਰੇ ਤੇ ਵੱਢ ਲਿਆ ਉੱਥੇ ਤੇ।
ਕਿੱਥੇ?
ਬਾਜਰਾ ਬੂਟਿਆਂ ਤੇ।
ਕਿੱਥੇ?
ਉੱਥੇ ਖੜਾ ਹੈ।
ਵੱਢਦਾ ਨਹੀਂ ਤੂੰ?
ਮੈਂ ਕਿੱਥੇ ਵੱਢਦਾ, ਮੈਂ ਤਾਂ ਆਹੀ ਮਸੀਂ ਪਾਉਣਾ।
ਚੱਲ ਮੈਂ ਕਿੰਨਾ ਕੁ?
ਦੋ ਤਿੰਨ, ਦੋ ਚਾਰ ਦਿਨ ਦਾ।
ਚੱਲ ਐ ਤਾਂ ਮੇਰੇ ਕੋਲ ਕਿਹੜੇ 10 ਦਿਨ ਦੇ ਅਜੇ ਮੋਟਰ ਪਰ।
ਬਸ ਫਿਰ ਚਾਰ ਕੁ ਦਿਨ ਦਾ ਹੋਊਗਾ।
10 ਦਿਨ ਦਾ ਬਾਜਰਾ ਮੋਟਰ ਪਰ ਖੜਾ ਹਲੇ।
ਉੱਥੇ ਵੱਢ ਲਿਆ ਕਰ, ਪੱਕੀ ਉਹ ਪੱਕੀ ਰੇਹੜੀ।
ਉਹ ਤਾਂ ਚੱਲ ਠੀਕ ਹੈ, ਜੇ 10 ਦਿਨ ਦਾ ਬਾਜਰਾ ਮੋਟਰ ਪਰ ਆ, ਉਹ ਅਚਾਰ ਲਿਆ ਕੇ ਰੱਖ ਲੈਣਾ ਮੈਂ। ਅਚਾਰ ਦਾ ਫਿਰ ਕਿਆ ਫਾਇਦਾ?
ਚੱਲ ਅਸੀਂ ਵੀ ਲਿਆਉਂਗੇ ਗੈਲ ਇੱਕ ਅੱਧੀ ਪੰਡ, ਜੇ ਖਾ ਲਈ ਫੇਰ ਚੱਕ ਲਵਾਂਗੇ, ਕਿਹੜੇ।
ਉਹ ਜੇ ਮੇਰੀ ਗੱਲ ਸੁਣ ਲਾ, ਪੰਡਾਂ ਤੂੰ ਤਿੰਨ ਚਾਰ ਲਿਆ।
ਜੇ ਨਾ ਖਾਧੀ ਫਿਰ ਚੱਲ ਠੀਕ ਹੈ।
ਫਿਰ ਮੈਨੂੰ ਦੇ ਦੀਂ। ਠੀਕ ਹੈ ਕਿ ਨਹੀਂ?
ਠੀਕ ਹੈ।
ਇਹ ਹਫਤਾ ਨਹੀਂ ਖਾਣਾ, ਉਹਦੇ ਬਾਅਦ ਛੱਡਣਾ ਨਹੀਂ ਉਹਨਾਂ ਨੇ।
ਆਹੋ।
ਮੈਂ ਦੇਖਿਆ ਤਜਰਬਾ, ਮੈਂ ਪਿਛਲੇ ਸਾਲ ਲਿਆਇਆ ਆ।
ਇੱਕ ਗੱਲ ਦੇਖੀ ਆ ਮੈਂ, ਜਿਹੜਾ ਆਪਾਂ ਜੇ ਬੀਘਾ ਵੀ ਲਾਇਆ ਵਾ ਹੋਵੇ ਨਾ ਦੂਏ ਬਾਜਰੇ ਦਾ, ਉਹ ਸਾਲਾ ਮੁੱਕਦਾ ਨਹੀਂ ਹੈਗਾ ਬਾਈ।
ਉਹ ਨਹੀਂ ਮੁੱਕਦਾ। ਉਹ ਤਾਂ ਬਾਜਰਾ ਬਹੁਤ ਵਧੀਆ ਚੀਜ਼ ਆ। ਹਾਂ। ਮੇਰੇ ਕੋਲ ਅੱਗੇ ਦੋ ਖੱਤੀਆਂ ਹੁੰਦੀਆਂ ਸੀਗੀਆਂ ਬਾੜੇ 'ਚ।
ਉਹ ਕਿਆਰਾ ਮੇਰਾ ਫੇਰ ਵੱਢਣ ਵਾਲਾ ਹੋ ਗਿਆ।
ਉਹ ਮੇਰੇ ਕੋਲ ਬਾੜੇ 'ਚ ਹੁੰਦੀ ਸੀ ਇੱਕ ਖੱਤੀ, ਇੱਕ ਉਹ ਟੈਂਕੀ ਕੋਲ।
ਦੇਖਿਆ ਨਹੀਂ ਬਾੜੇ ਮੈਂ?
ਆਹੋ, ਉਹ ਗੰਨੇ ਦਾ ਪੰਗਾ ਲੈ ਲਿਆ।
ਟੋਕਾ ਬਣਾਉਂਦੇ ਰਹੇ ਆ।
ਹਾਂ। ਗੰਨੇ ਦਾ ਬੀਜ ਦਾ, ਉਹ ਬਾਜਰੇ ਦੇ ਵੀ ਜਾਂਦਾ ਲੱਗਿਆ। ਨਹੀਂ, ਮੇਰੀ ਖੱਤੀ ਉਹ ਮਹੀਨਾ ਕੱਢ ਦਿੰਦੀ ਇੱਕ ਵਾਰ ਦਾ।
ਬਾਈ, ਅੜਦਾ ਵੀ ਐ।
ਅੜਦਾ ਉਹ।
ਵੱਢਣੇ ਨੂੰ ਮਿੰਟ 10 ਦਾ ਕੰਮ ਉਹਦਾ ਤਾਂ।
ਇੱਕ ਲੰਬਾ ਬਹੁਤ ਹੁੰਦਾ, ਹਰਾ ਹੁੰਦਾ, ਜਿੱਕਣਾ ਮਰਜ਼ੀ ਵੱਢੀ ਆ।
ਡੰਗਰ ਸਾਲੇ ਨੱਕ ਬੁੱਲ ਨਹੀਂ ਮਾਰਦੇ ਉਹਨੂੰ। ਮਿੱਠਾ ਹੁੰਦਾ ਉਹ।
ਮਿੱਠਾ ਹੁੰਦਾ।
ਹੈ ਲੋਟ ਆ, ਵਿੱਘਾ ਖੰਡ ਚਾਹੀਦਾ ਹੁੰਦਾ।
ਵਿੱਘਾ ਖੰਡ।
ਹਨਾ?
ਕੁਛ ਨਹੀਂ ਕਰਿਆ, ਆਪਾਂ ਘੋਲ ਕਰ ਜਾਂਦੇ, ਜਿੱਕਣਾ ਆਪਾਂ ਬੂਟੇ ਲਾਉਂਦੇ ਆ ਨਾ, ਇਹ ਬੂਟਿਆਂ ਵਿੱਚ 1 ਵਿੱਘਾ ਬੀਜਦੇ।
ਆਹੋ।
ਹੋਇਆ ਹੁੰਦਾ।
ਆਹੋ, ਠੀਕ ਆ। ਹੋ ਜਾਣਾ ਬੂਟੇ, ਉਹ ਤਾਂ ਹੋ ਜਾਣਾ, ਸਾਡੇ ਬੂਟੇ ਵੀ ਖੜਾ ਉਹ।
ਪਹਿਲੇ ਸਾਲ ਦੇ ਚ ਬੀਜ ਹੁੰਦਾ।
ਹਾਂ।
ਜਿੱਕਣਾ ਤੇਰੀ ਉਹ ਖੱਤੀ ਆ, ਜੇ ਤੂੰ ਬੀਜੀ ਵੀ ਹੁੰਦੀ ਪਹਿਲੇ ਸਾਲ, ਹੋ ਜਾਣਾ ਤਾਂ।
ਹੋ ਜਾਣਾ ਤਾਂ।
ਇਹ ਨਹੀਂ ਹੈਗਾ ਵੀ ਆਪਾਂ ਲਾਲਚ ਕਰੀਏ ਵੀ 2 ਸਾਲ ਗੰਨਾ ਲੈ ਕੇ ਫੇਰ ਬੀਜੀਏ, ਫੇਰ ਨਹੀਂ ਹੁੰਦਾ।
ਫੇਰ ਨਹੀਂ ਹੋਣਾ ਇਹ ਕਹਿੰਦੇ।
ਫੇਰ ਬੂਟੇ ਨਹੀਂ ਹੋਣ ਦਿੰਦੇ।
ਫੇਰ ਤਾਂ ਉਹੀ ਕੱਲਾ ਕੱਲਾ ਤੀਲ ਹੋਣੀ ਆ।
ਹਾਂ, ਕੱਲੀ ਹਾਂ, ਪਹਿਲਾਂ ਬੂਝਾ ਹੁੰਦਾ ਉਹ।
ਪਹਿਲਾਂ ਬੂਝਾ ਮਾਰਿਆ ਨਹੀਂ ਹਟਦਾ ਉਹ।
ਫੇਰ ਨਹੀਂ ਹਟਦਾ, ਫੇਰ ਉੱਕਣਾ ਹੀ ਹੋਈ ਜਾਂਦਾ।
ਫੇਰ ਤਾਂ ਉਦਾਂ ਹੀ ਹੋਈ ਜਾਂਦਾ।
ਹਾਂ।
ਜੇ ਹੁਣ ਉਹਨੇ ਹੁਣ ਬੂਝਾ ਮਾਰ ਨਹੀਂ ਦੇਣਾ, ਹੁਣ ਬੂਟੇ ਫਲੇ ਇਹੋ ਜਿਹੇ ਹੋਏ ਵੇ ਆ।
ਬੂਟੇ ਤਾਂ ਤਗੜੇ ਹੋ ਗਏ ਨਾ।
ਫੇਰ ਹੁਣ ਤਾਂ ਉਹਨਾਂ ਮੈਂ ਜੌਂ ਹੋ ਸਕਦੇ ਆ, ਮਾੜਾ ਮੋਟਾ ਬਾਜਰਾ, ਪਪੂਲਰਾਂ ਦੇ ਕੱਖ ਕੁਛ ਨਹੀਂ ਬਾਈ ਕਰ।
ਪਪੂਲਰਾਂ ਦੇ ਕਾਹਦੇ ਕੱਖ ਆ? ਇਹ ਤਾਂ ਇੱਕ ਆਹੇ ਵੀ ਹੁਣ ਬੀਜਣੇ ਪੈਂਦੇ ਆ।
ਬਸ।
ਖਾਲੀ ਨਹੀਂ ਛੱਡ ਸਕਦੇ।
ਇੱਕ ਖਾਜ ਬਹੁਤ ਹੁੰਦੀ ਆ ਉਰੇ।
ਭੱਬੂ ਕੁੱਤਾ।
ਭੱਬੂ ਕੁੱਤੇ ਕਰਕੇ ਖਾਜ ਬਹੁਤ ਹੁੰਦੀ ਸਾਲੀ।
ਬਹੁਤ ਦੇਖ ਦੇਖ ਕੇ ਵੱਢਣਾ ਪੈਂਦਾ। ਇਹ ਜੜਾਂ ਮਾ ਇਕੱਠੇ ਹੋਏ ਪਏ ਹੁਣ ਇਹਨਾਂ ਦੀ।
ਭੱਬੂ ਕੁੱਤਾ ਬਹੁਤ ਆ।
ਹਾਂ, ਅੱਜ ਤਾਂ ਅਸੀਂ ਸਪਰੇਅ ਕਰਤੀ ਤੀ ਮੈਂ ਵਿੱਚ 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 ਲਾਈਨਾਂ ਦੇ, ਉਹਦੇ ਕਰਕੇ ਸੁਥਰਾ ਰਿਹਾ ਮਾੜਾ ਜਿਹਾ।
ਕੱਖ ਦੁਬਾਰਾ ਹੋ ਗਿਆ।
ਹਾਂ, ਚੱਲ ਹੁਣ ਤਾਂ ਬਾਹੂੰਗੇ ਹੁਣ ਪੰਜ ਸੱਤ।
ਗੱਲ ਕਰਦਾ, ਇਹ ਸਾਫ਼ ਨਹੀਂ ਤੇ ਕਰਾਈ ਨੇ।
ਸਾਫ਼ ਕਿੱਥੇ ਕਰਾਈ, ਸਪਰੇਅ ਕਰਾਈ ਹੈ।
ਸਾਫ਼ ਵੀ ਕਰਾਉਣ ਨੂੰ ਫਿਰਦਾ ਰਿਹਾ, ਰੁਕ ਗਿਆ ਤਾਂ ਇਹ।
ਕਰਾਏ ਨਹੀਂ।
ਮੈਂ ਇਹਨੂੰ ਕਹਿੰਦਾ ਮੈਂ ਹੁਣ ਤਾਂ ਮੈਂ ਸਾਫ਼ ਕਰਾ ਕੇ ਕੋਈ ਫਾਇਦਾ ਹੀ ਨਹੀਂ।
ਇਹ ਲੱਗਿਆ ਤਾਂ ਸਾਫ਼ ਕਰਾਉਣ। ਮੈਂ ਇਹਨੂੰ ਕਿਹਾ, ਮੈਂ ਸਾਫ਼ ਤੂੰ ਇੱਥੇ ਭਈਏ ਨੇ 20 ਦਿਹਾੜੀ ਲਾ ਦੇਣੀ ਆ।
ਹਾਂ।
ਮੈਂ ਇਹਨੂੰ ਸਪਰੇਅ ਕਰਦੇ, 1 ਲੀਟਰ ਲੱਗਣੀ ਹੈ। ਮੈਂ ਹੀ ਕਰਕੇ ਗਿਆ 1 ਲੀਟਰ।
ਮੈਨੂੰ ਪਤਾ ਤਾਂ, ਦੇਖੋ ਮਰ ਗਿਆ ਉਹ।
ਹਾਂ।
ਹੁਣ ਸਾਫ਼ ਕਰਾ ਕੇ ਫਾਇਦਾ।
ਹੁਣ ਫਾਇਦਾ।
ਹੁਣ ਪਹਿਲਾਂ ਝਟਪਟ ਵੱਜੇ।
ਜਦੇ ਕਰਾ ਦੇ।
ਫੇਰ ਸਾਫ਼ ਕਰਾ ਦੇ ਤੀਏ ਚੌਥੇ ਦਿਨ, ਫੇਰ ਵਾਹ ਹੋ ਜਾਵੇ ਬਸ।
ਫਿਰ, ਹਨਾ?
ਫੇਰ ਸਿਆਲ ਪਾਰ।
ਫੇਰ ਛੱਡ ਲਾ ਰੇਹ ਰੂ ਜਿਹੜਾ ਛੱਡਣਾ ਹੈ।
ਹਾਂ ਰੇਹ।
ਹੈ ਕਿ ਨਹੀਂ?
ਹੁਣ ਤਾਂ ਸਿਆਲ ਚ ਕਾਹਦਾ ਰੇਹ ਲੱਗਣਾ ਇਹਨੂੰ?
ਨਾ, ਆਹ ਤਾਂ ਸਿੱਟ ਦੇਵੇ ਕੀੜੇ ਕੂੜੇ ਦੇ ਪਦਾਨ ਪਦੂਨ ਜੀ, ਜਾਂ ਪਾਣੀ ਲਾਉਣਾ।
ਉਹ ਤਾਂ ਚੱਲ, ਉਹ ਤਾਂ ਕਣਕ ਦੇ ਗੈਲ, ਕਣਕ ਚ ਡਾਇਆ ਪਾਉਣਾ, ਇਹਦੇ ਵਿੱਚ ਪੈ ਜਾਣਾ ਜਾਂ ਛਿੱਟਾ ਹੀ ਲਾਉਣਾ ਤਾਂ।
ਇਹਦਾ ਤਾਂ ਬਰਸਾਤ ਮਾ ਗਿਰ ਸਕਦਾ ਤਾ ਯੂਰੀਆ।
ਹਾਂ, ਬਰਸਾਤ ਚ।
ਜਦੇ ਰੀਜੈਂਟ ਸਿੱਟ ਦਿੰਦਾ ਜਾਂ ਪਦਾਨ ਸਿੱਟ ਦਿੰਦਾ।
ਗੇਰੀ ਨਹੀਂ ਕੁਝ ਵੀ।
ਕੁਝ ਨਹੀਂ ਗੇਰਿਆ ਇਹਨੇ।
ਨਹੀਂ, ਨਹੀਂ, ਉਹ ਤਾਂ ਚਾਹੀਦਾ ਯਾਰ।
ਹਾਂ। ਇੱਕ ਰੇਹ ਤੇ ਬਾਜਰਾ ਬੀਜਿਆ ਜਾਂ ਛਿੱਟਾ ਦੇ ਦਿੱਤਾ ਬਸ।
ਇੱਕ ਰੇਹ ਜ਼ਰੂਰੀ ਆ, ਦੋ।
ਹਾਂ,
ਤਿੰਨ ਵਾਰੀ ਜ਼ਰੂਰੀ ਹੈ। ਬਰਸਾਤ ਚ ਤਿੰਨ ਵਾਰੀ ਯੂਰੀਆ ਜ਼ਰੂਰੀ ਆ, ਘੱਟੋ ਘੱਟ ਤਿੰਨ ਵਾਰੀ ਕਹਿੰਦੇ ਆ ਉਹ।
ਮੈਂ ਉਹਨਾਂ ਬੂਟਿਆਂ 'ਚ ਜਦ ਮੈਂ ਪਦਾਨ ਸਾਰਾ ਕੁਝ ਰਲਾਇਆ ਵਾ ਤਾ ਵਿੱਚ ਉਹਦੇ, ਜਿਹੜਾ ਗੰਨੇ ਸੱਟਿਆ, ਰੀਜੈਂਟ ਵੀ ਤੀ, ਸਾਰਾ ਕੁਝ, ਪੋਟਾਸ ਵੀ ਤੀ, ਸਭ ਕੁਝ ਸੱਟਤਾ ਉੱਕਣੇ ਮੁੱਠੀ ਮੁੱਠੀ।
ਉਹ ਕਹਿੰਦੇ ਵੀ ਤਿੰਨ ਵਾਰੀ ਯੂਰੀਆ ਜ਼ਰੂਰੀ ਆ।
ਜ਼ਰੂਰੀ ਹੈ।
ਡਾਇਆ ਉਹ ਤੁਹਾਡੀ ਚੁਆਇਸ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਮਾੜਾ ਮੋਟਾ ਪਾ ਸਕਦੇ ਆ, ਬਾਕੀ ਹੋਰ ਚੀਜ਼ਾਂ ਅਲੱਗ ਆ।
ਹਾਂ, ਹਾਂ।
ਇੱਧਰ ਆ ਜਾ ਪੁੱਤ, ਕੁੱਤੇ ਫਿਰਦੇ ਆ, ਇੱਧਰ ਆ ਜਾ।
ਸਾਰੇ ਕੁੱਤੇ।
ਤਾਂ ਹੀ ਭੱਜ ਕੇ ਆਇਆ।
ਕੁੱਤਾ ਹੈ?
ਹਾਂ, ਉਹ ਖੜਾ ਗੇਟ ਮੂਹਰੇ।
ਦੇਖ ਲੈ ਸਾਲਾ, ਕਿਹ ਕਿਹਦਾ ਦੇਖ ਤਾਂ।
ਉਰੇ ਆ ਕੋਈ, ਨਾ, ਨਾ।
ਇੱਕ ਸਾਲਾ ਕੀੜੇ ਪਏ ਵੀ ਫਿਰਦਾ ਉਰੇ।
ਉਰੇ ਆ ਤਾਂ। ਆ ਜਾ ਇੱਧਰ, ਨਾ ਛੇੜ ਉਹਨੂੰ।
ਉਹਨੂੰ ਤਾਂ ਛੇੜੀ ਪੁੱਤ। ਪੈ ਜਾਂਦਾ ਸਾਲਾ ਦੇਖ ਕੇ, ਬਾਜੀ ਵਾਰ ਮੂੰਹੋਂ ਪੈ ਜੂਗਾ।
ਆ ਫਿਰਦਾ ਇੱਕ, ਦੇਖ ਲੈ ਇੱਧਰ।
ਆ ਤਾਂ
ਇਹ ਨਹੀਂ ਹੈਗਾ, ਉੱਧਰ ਫਿਰਦਾ ਉਹ।
ਉੱਧਰ ਹੋਰ ਹੈ।
ਉਹ ਤਾਂ ਆਪ ਡਰਦਾ ਵਿਚਾਰਾ।
ਕੋਈ ਵੀ ਹਿਲੇ ਵੇ ਉਰੇ ਆਉਣਾ।
ਆਹੋ।
ਕੁਝ ਨਾ ਕੁਝ ਮਿਲੂਗਾ।
ਕੋਈ ਸਮਾਨ ਤਾਂ ਮਿਲਦਾ ਹੀ ਇਹਨਾਂ ਨੂੰ।
ਮਿਲੂਗਾ ਕੁਝ ਨਾ ਕੁਝ।
ਆ ਚਾਦਰ ਵੀ ਠੀਕ ਆ ਹਨਾ ਯਾਰ।
ਯਾਰ ਆਹ ਇਹਨੂੰ ਆਹ ਜਿਹੜਾ ਇਹਨੇ ਕਿਨਾਰਾ ਜਿਹਾ ਲਿਆਂਦਾ ਤਾਂ ਮੈਂ ਝੁੰਗੀ ਨੂੰ ਉਹ। ਆਹੋ। ਆਹੋ, ਹੁਣ ਬੋਦਾ ਹੋ ਗਿਆ ਜਮੀ।
ਉਹ ਨਹੀਂ, ਮੈਂ ਕੱਟੀਆਂ
ਆਹ ਇਹਨੂੰ ਮੈਂ ਕਿਹਾ ਤਾਂ ਮੈਂ ਮੇਰੇ ਕੋਲ ਬਹੁਤ ਪਈ ਤੀ ਆਹ।
ਮੇਰੇ ਕੋਲ ਵੀ ਪਈ ਆ।
ਚੱਕ ਕੇ।
ਜਿਹੜੀ ਮੈਂ ਤੈਨੂੰ ਦੱਸਦਾ ਵੀ ਕੱਟੀਆਂ ਤੰਗ ਕਰਦੀਆਂ ਮੈਨੂੰ ਬਾਹਰ ਜਾਣ ਤੇ।
ਹਾਂ।
ਉਹ ਰੱਸੀ ਲਾ ਕੇ ਚਾਦਰ ਲਾ ਦੇ ਕਰਾਂ।
ਉਹ ਵੀ ਠੀਕ ਹੈ।
ਇੱਕੋ ਰੱਸੀ ਨੂੰ ਚਾਦਰ ਲਾ ਦੇ ਚਾਹੇ, ਤਾਂ ਵੀ ਨਹੀਂ ਉਹਨਾਂ ਨੇ ਲੰਘਣਾ।
ਆਹੋ, ਉਹਨਾਂ ਨੂੰ ਅੜਿੱਕਾ ਲੱਗੀ ਜਾਣਾ।
ਅੜਿੱਕਾ ਲੱਗੀ ਜਾਣਾ ਚਾਦਰ ਦਾ, ਰੱਸੀ ਉਹਨਾਂ ਨੇ ਵਿੱਚ ਨੂੰ ਵੜ ਜੇ ਕਰਦੀਆਂ ਇਹ।
ਇਹ ਟਾਈਮ ਧੁੱਪੋਂ ਵੀ ਨਹੀਂ ਖਰਾਬ ਹੁੰਦੀ।
ਉਹ ਇਹ ਤਾਂ ਛੋਟੀ ਜਿਹੀ ਲੱਗਣੀ ਆ, 2-2.5 ਫੁੱਟ ਦੀ। ਇਹੀ ਆ, ਤੇਰੀ ਦੇਖ ਕੇ ਯਾਦ ਆ ਗਿਆ ਚੁਆਇਸ।
ਆ ਵਧੀਆ ਇਹ।
ਕੱਲ ਨੂੰ ਇੱਕ ਰੱਸੀ ਲਾ ਕੇ।
ਇੱਧਰ ਵੀ, ਉੱਧਰ ਵੀ ਇਹੀ ਲਾ ਦਿੱਤਾ, ਉੱਧਰ ਨੇ ਕਨੌਰੇ ਲਾ ਤੇ ਮੈਂ ਇੱਕ ਨਾ ਇੱਕ ਆਹੀ ਓ ਲਾ ਦੇ ਜਾਂ ਇਹਨੂੰ।
ਉਹ ਇਹ ਤਾਂ ਕੱਲ ਨੂੰ ਲੱਗੀ ਵੀ ਲੈ, ਮੇਰੇ ਕੋਲ ਪਈ ਆ, ਇਹਦਾ ਕੰਮ ਲੋਟ ਆ ਗਿਆ। ਮੈਂ ਤਾਂ ਗੌਰ ਹੀ ਨਹੀਂ ਤੀ ਕਰੀ, ਇਹ ਚੀਜ਼ ਸਭ ਤੋਂ ਵਧੀਆ।
ਆ ਲੋਟ ਆ ਇਹ। ਉਹ ਮੇਰੇ ਪਾ ਪੂਰੇ ਬਿੱਡ ਦਾ ਪਿਆ ਤਾ। ਮਾੜੇ ਮਾੜੇ ਗਲੀਆਂ ਹੋਈਆਂ ਪਈਆਂ ਤੀਆਂ।
ਆ ਤਾਂ ਬੈੱਡ ਨੂੰ ਲਾਈ ਵੀ ਤੀ।
ਜਿਹੜੀ ਮੈਂ ਬੈੱਡ ਨੂੰ ਲਾਈ ਵੀ ਤੀ ਪਹਿਲੇ ਟਰੇਲੇ ਦੇ ਨੂੰ। ਉਹ ਇੱਕਣੇ ਹੀ ਪਈ ਰਹੀ ਬਾਹਰ, ਇਹਨੂੰ ਮੈਂ ਕਿਹਾ ਮੈਂ ਚੱਕ ਕੇ ਲਾ ਦੇ ਸਾਰੇ ਦੇ ਆਲੇ ਘੁੰਮ, ਜਿਹੜਾ ਬਹੁਤ ਲੰਬਾਈ ਤੀ ਉਹਦੀ।
ਉਹ ਤਾਂ ਬਹੁਤ ਹੀ।
ਉਹਦੀ ਲੰਬਾਈ ਦੇਖ ਲੈ ਤੂੰ, 15, 30, 30 ਤੇ 7।
30 ਤੇ 14, 44, 45 ਫੁੱਟ ਤੀ।
ਹਾਂ, ਫਿਰ ਪਿੱਛੇ ਡਬਲ ਵੀ ਕਰੀ ਵੀ ਤੀ, 50 ਫੁੱਟ ਹੋਣੀ ਹੈ।
ਹਾਂ ਬਾਈ, ਸਾਰੇ ਪਾਸੇ ਹਾਂ, ਸਾਰੇ ਪਾਸੇ ਤਾਂ ਨਹੀਂ ਘੁੰਮਣੇ, ਅੱਧਾ ਕੁ ਆ ਜਾਣਾ ਤਾਂ ਅੱਧੀ ਜੀ ਹੈਗੀ ਤੀ।
ਟਾਲਾ ਵੀ ਡਬਲ ਕਰਿਆ ਤਾ। ਹਾਂ, ਅੱਧੀ ਆ ਹੈਗੀ ਤੀ ਆਹ। ਇੱਥੇ ਤੇ ਇਹਨੇ ਆਏਂ ਘੁੰਮ ਜਾਣਾ, ਉਹ ਸਹੀ ਆਏਂ ਘੁੰਮ ਜਾਣਾ।
ਨਾ ਨਾ, ਹੋ ਜਾਣਾ ਤਾਂ ਕਵਰ। ਕਰਦੇ ਇਕੱਠੀਆਂ, ਬਾਹਰ ਸੁੱਟ ਦੇ ਪੁੱਤ।
ਉਹ ਬਾਹਰ ਸੁੱਟ ਕੇ ਇਹਨਾਂ ਨੂੰ ਹੁਣ।
ਉਰੇ ਨਾ ਗੇਰੀਂ ਹੁਣ।
ਕੱਲ੍ਹ ਗੁੱਡ ਕੇ ਜਾਣਾ ਹੈ, ਠੀਕ ਆ।
ਅਮਰੂਦ ਵਧੀਆ ਚੱਲੇ ਆ।
ਅਮਰੂਦ ਤਾਂ ਵਧੀਆ ਚੱਲਿਆ ਪਿਆ। ਅਮਰੂਦ ਤਾਂ ਊਂ ਵੀ ਠੀਕ ਆ, ਲੰਬਾਈ ਵੀ ਅਮਰੂਦ ਦੀ ਠੀਕ ਆ।
ਉਹੀ ਕਹਿੰਦਾ ਲੰਬਾਈ ਸੋਹਣੀ ਆ।
ਅੰਬ ਨਹੀਂ ਠੀਕ ਚੱਲਿਆ ਉਹ।
ਅੰਬ ਵੀ ਹੁਣ ਚੱਲ ਪੂ, ਅਜੇ ਟਾਈਮ ਲੱਗਣਾ।
ਮੈਂ ਲੋਟ ਆਈ ਦਾ ਕੰਮ, ਕੋਈ ਵੀ ਦਰਖਤ ਹੈ ਨਾ, ਆਹ ਜਿਹੜਾ ਮਹਿਕਮੇ ਦੇ ਵਾਲੇ ਦੇ ਕੇ ਗਏ ਤੇ ਜਦ, ਇਹਨਾਂ ਦਾ ਤਾਂ ਕੋਈ ਦਰਖਤ ਸਹੀ ਨਿਕਲਿਆ ਨਹੀਂ। ਸਾਲੇ ਜਿਹੜੇ ਨਿੰਬੂ ਦਿੱਤੇ ਤੇ ਉਹ ਸੰਗਤਰੇ ਨਿਕਲੇ, ਜਿਹੜੇ ਸੰਗਤਰੇ ਦਿੱਤੇ ਤੇ ਗਲਗਲਾਂ ਨਿਕਲੇ, ਉਹ ਕੰਮ ਹੋਇਆ ਇਹਨਾਂ ਨਾਲ ਤਾਂ। ਕੋਈ ਬੂਟਾ ਸਹੀ ਨਹੀਂ ਨਿਕਲਿਆ ਉਹ।
ਕਿਤੇ ਤਾਂ ਹੀ ਤਾਂ ਨਹੀਂ ਪੁੱਠੇ ਲਾਤੇ?
ਪੁੱਠੇ ਨਹੀਂ ਲਾਏ, ਦਿੱਤੇ ਹੀ ਕੀ ਕਹੇ, ਜਿਹੜੇ ਸੰਗਤ ਉਹ ਕਹਿੰਦੇ ਵੀ ਨਿੰਬੂ ਆ ਇਹ, ਉਹ ਗਲਗਲਾਂ ਨਿਕਲ ਆਈਆਂ।
ਉਹ ਫਿਰ ਉੱਥੇ ਉਹਨਾਂ ਦੇ ਉਹ ਇੱਧਰ ਉੱਧਰ ਹੋ ਗਏ ਹੋਣੇ ਕੁਛ।
ਜਿਹੜੇ ਔਲੇ ਲਾਏ, ਔਲੇ।
ਜਿਹੜੇ ਔਲੇ ਤਾਂ ਔਲੇ ਹੀ ਨਿਕਲਣੇ ਆ।
ਔਲਿਆਂ ਦੀ ਸੁਣ ਲੈ, ਲਾਇਆਂ ਨੂੰ ਕਿੰਨਾ ਚਿਰ ਹੋ ਗਿਆ, ਹੁਣ ਤਾਈਂ ਔਲੇ ਨਹੀਂ ਲੱਗੇ।
ਉਹ ਤਾਂ ਬਾਬੂ ਜੀ ਤੋਂ ਉੱਕਣੇ ਖੜਾ।
ਫੇਰ ਲੱਗਿਆ ਕੋਈ ਔਲਾ? ਫੇਰ ਦੱਸ ਮੈਨੂੰ।
ਉੱਕਣੇ ਖੜਾ ਬਾਬੂ ਜੀ।
ਇਹ ਜਿਹੜੇ ਦਰਖਤ ਹੋ ਗਏ ਜਿਹੜੇ।
ਭੋਲੂ ਆ, ਹਾਂ, ਇਹ ਬਹੁਤ ਬੜਾ ਹੋ ਗਿਆ ਉਹ।
ਫੇਰ?
ਉੱਕਣੇ ਹੀ ਖੜਾ।
ਉੱਕਣੇ ਖੜੇ, ਕੋਈ ਔਲਾ ਨਹੀਂ ਲੱਗਿਆ।
ਕੋਈ ਗੱਲ ਕਰਦਾ। ਬਾਬੂ ਜੀ ਸਾਡੇ ਘਰ ਠੱਗੀ ਉਹ ਕਰੀ, ਕਹਿੰਦੇ ਜੀ ਨਿੰਬੂ ਆ ਇਹ, ਕਾਗਜ਼ੀ ਨਿੰਬੂ, ਸਾਲੀਆਂ ਗਲਗਲਾਂ ਦੇ ਗਏ।
ਸਾਰੀ ਗਲਗਲਾਂ।
ਸਾਰੀ ਗਲਗਲਾਂ, 100 ਵਿੱਚ ਇੱਕ ਦੋ ਬੂਟੇ ਹਾਂ, ਹਾਂ।
ਸਾਰੀ ਗਲਗਲਾਂ ਖਾਈ ਜਾਓ ਅਚਾਰ ਪਾ ਪਾ ਕੇ। ਲੱਗੇ ਵੀ ਹੁਣ? ਹੁਣ ਹੋ ਗਈਆਂ, ਗੱਦਰ ਹੋ ਗਈਆਂ।
ਗੌਰ ਨਹੀਂ ਕਰੀ।
ਦੇਖੀਂ, ਮੈਨੂੰ ਦੱਸੀਂ ਕੱਲ੍ਹ ਨੂੰ।
ਕੱਲ੍ਹ ਨੂੰ ਦੇਖ ਕੇ ਦੱਸ ਦੂੰਗਾ। ਵਿੱਚ ਇੱਕ ਦੋ ਬੂਟੇ ਸੰਤਰੇ ਦੇ ਆ ਬਸ।
ਬਾਕੀ ਗਲਗਲਾਂ ਹੀ ਆ।
ਬਾਕੀ ਸਭ ਗਲਗਲਾਂ, ਇੱਕ ਬੂਟਾ ਨਿੰਬੂ ਦਾ, ਇੱਕ ਦੋ ਸੰਤਰੇ ਦੇ ਆ ਬਸ।
ਉਹ ਵੀ ਮੇਰੀ ਗੱਲ ਸੁਣ ਲਾ, ਉਹਦੀ ਛੰਗਾਈ ਛੁੰਗਾਈ ਤੁਸੀਂ ਵੀ ਨਹੀਂ ਕਰੀ ਮੁੜ ਕੇ।
ਉਹ ਯਾਰ, ਉਹ ਤਾਂ ਊਂ ਖੜੀਆਂ ਇੱਕ ਬਸ, ਉਹਨੇ ਪੱਟੀਆਂ ਨਹੀਂ ਹੈਗੀਆਂ। ਹਾਂ। ਪੁੱਛਦਾ ਤਾਂ ਹੈ ਨਹੀਂ, ਕੋਈ ਖਾਂਦਾ ਹੀ ਨਹੀਂ, ਛੰਗਾਈ ਕੀ ਕਰਨੀ?
ਅਚਾਰ ਤਾਂ ਠੀਕ ਹੈ।
ਕੋਈ ਪਾਉਂਦਾ ਹੀ ਨਹੀਂ।
ਅਚਾਰ ਤਾਂ ਗਲਗਲ ਦਾ।
ਜਿੱਦਣ ਤੋਂ ਪੱਕ ਜਾਂਦੀਆਂ ਆ ਗਲਗਲਾਂ ਤਾਂ ਤੋੜ ਕੇ ਚਾਰ ਟਿੱਬੀ ਸਾਹਿਬ ਗਏ ਆਉਂਦੇ ਆ, ਉੱਥੇ ਉਹ ਪਾ ਲੈਂਦੇ ਆ ਚਾਰ ਟਿੱਬੀ ਸਾਹਿਬ ਗੁਰਦੁਆਰੇ ਚ।
ਚੱਲਦਾ ਬਥੇਰਾ। ਹਾਂ।
ਚਲੀਏ ਫਿਰ?
ਚੱਲ ਚੱਲੀਏ, ਹਨੇਰਾ ਵੀ ਹੁੰਦਾ ਜਾਂਦਾ ਬਾਈ।
ਚਲੋ, ਠੀਕ ਆ ਜੀ ਫਿਰ।
ਦੇਖਦੇ ਆ ਹੁਣ ਪਰਸੋਂ ਚੌਥੇ ਨੂੰ ਲਿਆਉਣਾ ਟਰੇਲਾ।
ਚੱਲ ਵਧੀਆ।
ਹੈਂ?
ਠੀਕ ਆ।
ਚੌਥੇ ਨੂੰ, 22 ਤਰੀਕ ਨੂੰ ਕਹਿੰਦੇ ਆ। ਹਾਂ। ਟਰੈਕਟਰ ਨਹੀਂ ਆਉਣਾ ਜਾਥੇ ਹੀ।
ਹੁਣ ਨਾਲੇ ਕੱਲ੍ਹ ਨੂੰ ਕਹਿੰਦੇ ਟਰੈਕਟਰ।
ਨਹੀਂ ਆਉਣਾ ਹੈਗਾ। ਮੈਂ ਕਾਹਲੀ ਨਾ ਕਰ ਹੁਣ ਤੂੰ ਉਹਨੂੰ।
ਆ ਕਿਤੇ ਮਾੜਾ ਮੋਟਾ ਛੱਡਤਾ, ਪੰਗਾ ਖੜਾ ਹੋ ਜਾਣਾ।
ਹੁਣ ਤੂੰ ਉਹਨੂੰ ਕਹੇ ਨਾ ਟਰੈਕਟਰ ਨੂੰ ਤਾਂ। ਮੈਂ ਟਰੇਲਾ ਲਿਆਓ, ਫੋੜ ਲੈ ਜਾਓ ਬਸ, ਹੁੱਕ ਪੈ ਜਾਣੀ ਉਹਦੀ।
ਹਾਂ, ਕਿਤੇ ਪੰਗਾ ਨਾ ਖੜਾ ਹੋ ਜਾਵੇ।
ਹੁੱਕ ਮਿਲ ਲਈ, ਹੁੱਕ ਪੂਰੀ ਪੈਂਦੀ ਐ ਨਾ।
ਤੇਰੇ ਵਾਲੀ ਪੈਂਦੀ ਕਿ ਫੋਰਡ ਵਾਲੀ?
ਫੋਰਡ ਵਾਲੀ ਵੀ, ਫੋਰਡ ਵਾਲੀ ਵੀ ਪਤਲੀ ਪਿੰਨ ਪਾ ਦੂੰਗੇ। ਆਹੋ। ਸਾਡੇ ਵਾਲੀ ਤਾਂ ਪੂਰੀ ਪੈਂਦੀ ਐ।
ਆ ਮੈਂ ਦੇਖੀ ਆ ਕੱਲ੍ਹ ਵੀਡੀਓ ਚ।
ਹਾਂ, ਜਿਹੜੀ ਫੋਰਡ ਵਾਲੀ ਉਹ ਨਹੀਂ ਪੈਣੀ। ਉਹ ਤੇ ਸਾਡੀ ਹੁੱਕ ਦੀ ਲੰਬਾਈ ਜ਼ਿਆਦਾ। ਜੇ ਫੋਰਡ ਵਾਲੀ ਨਾ ਆਏ ਪਾਈ, ਉਹਦੇ ਪਤਲੀ ਪਿੰਨ ਪਾ ਦੂੰਗੇ, ਜਿਹੜਾ ਤੈਂ ਲਿਆਂਦਾ।
ਹਾਂ, ਹਾਂ।
ਠੀਕ ਨਹੀਂ ਗੱਲ? ਫੋਰਡ ਨਾਲੇ ਲਿਆਉਂਗੇ। ਮੈਂ ਹੁਣ ਨਾ ਕਾਹਲੀ ਕਰੀਂ ਉਹਨੂੰ, ਟਰੈਕਟਰ ਲਿਆਉਣ ਦੀ, ਠੀਕ ਨਹੀਂ ਗੱਲ? ਦੋ ਚਾਰ ਦਿਨ ਪਿੱਛੇ ਤਸੱਲੀ ਨਾਲੇ ਕਰ ਲੈਣ ਦੇ ਕੰਮ ਉਹਨੂੰ।
ਨਾ, ਨਾ, ਠੀਕ ਆ।
ਹਾਂ।
ਚਲੋ ਫਿਰ।
ਓਕੇ।
ਚਲੋ, ਠੀਕ ਆ ਜੀ।
ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ।